ਦੇ ਨਾਲ ਜੁੜੇ ਰਹੋ।
ਪੰਜ ਕਿਤਾਬਾਂ ਨਾਲ ਪਈਆਂ, ਦੋ ਨਹੀਂ ਪਈਆਂ। ਸਟੈਪ ਵਨ ਦੇ ਵਿੱਚ ਇੱਕ ਕਿਤਾਬ ਨਹੀਂ ਮਿਲਦੀ ਪਈ ਸਾਨੂੰ ਜੀ। ਉਹ ਸਾਡੇ ਨੋਇਡਾ ਦੀ ਕੰਪਨੀ ਆ, ਉਹਨਾਂ ਨੇ ਲਿਖ ਕੇ ਭੇਜਿਆ ਵੀ ਲੋਕਲ ਤੋਂ ਬੰਦੇ ਕਿਤਾਬ ਲਓ ਤੇ ਸਾਡੇ ਕੋਲ ਹੈ ਨਹੀਂ।
ਪਹਿਲੀ ਤਰੀਕ ਤੋਂ ਕਿਤਾਬਾਂ ਵਿਕ ਜਾਣਗੀਆਂ, ਫਿਰ ਇਹਨੇ ਇਹਨੇ ਕਿਤਾਬਾਂ ਵੇਚ ਲੈਣੀਆਂ, ਸਾਡਾ ਮਾਲ ਅੰਦਰ ਲੱਗ ਜਾਣਾ, ਅਸੀਂ ਭੁੱਖੇ ਦੇ ਭੁੱਖੇ ਫਿਰ ਰਹਿ ਜਾਂਗੇ। ਇਹ ਕਰੋੜਾਂ ਰੁਪਏ ਕਮਾ ਲਿਆ। ਇਹ ਇਹ ਤਾਂ ਬੜੇ ਵੱਡੇ ਵੱਡੇ ਐਕਸ਼ਨ ਦੂਜਾ ਲੋਕਾਂ ਦੇ ਉੱਤੇ ਦੂਸ਼ਣ ਲਾ ਰਿਹਾ ਵੀ ਮੈਂ ਫਲਾਣੇ ਨੂੰ ਪੰਜ ਸੱਤ ਲੱਖ ਰੁਪਏ ਦੇ ਦੂੰਗਾ, ਮੇਰਾ ਕੋਈ ਫਰਕ ਨਹੀਂ ਪੈਂਦਾ, ਮੈਂ ਕਰੋੜਾਂ ਰੁਪਏ ਕਮਾ ਰਿਹਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਦਿਨੀ ਅਸੀਂ ਇੱਕ ਖਬਰ ਲਾਈ ਸੀ ਕਿ Faridkot ਵਿੱਚ ਕਿਸ ਤਰ੍ਹਾਂ ਕਿਤਾਬ ਮਾਫੀਆ ਕੰਮ ਕਰ ਰਿਹਾ ਹੈ ਤੇ ਮਾਪਿਆਂ ਨੂੰ, ਸਕੂਲਾਂ ਦੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਲੁੱਟ ਰਿਹਾ ਹੈ, ਤੇ ਇਸ ਖਬਰ ਨੂੰ, ਇਸ ਮਾਮਲੇ ਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਨੇ ਕਾਫੀ ਗੰਭੀਰਤਾ ਨਾਲ ਲਿਆ ਤੇ ਉਹਨਾਂ ਨੇ ਬਕਾਇਦਾ ਇਸ ਮਾਮਲੇ ਤੇ ਸਾਰੇ ਹੀ ਨਿੱਜੀ ਸਕੂਲਾਂ ਦੇ ਪ੍ਰਬੰਧਕਾਂ ਦੀ ਇੱਕ ਮੀਟਿੰਗ ਬੁਲਾਈ, ਵਿੱਚ ਕਿਤਾਬ ਵਿਕਰੇਤਾਵਾਂ ਨੂੰ ਵੀ ਬੁਲਾਇਆ ਤੇ ਹਦਾਇਤਾਂ ਕਰ ਦਿੱਤੀਆਂ ਕਿ ਮਾਪਿਆਂ ਨੂੰ ਪੂਰੀ ਤਰ੍ਹਾਂ ਛੋਟ ਹੋਣੀ ਚਾਹੀਦੀ ਹੈ ਕਿਤਾਬਾਂ ਖਰੀਦਣ ਦੇ ਮਾਮਲੇ ਵਿੱਚ, ਖਾਸ ਕਰਕੇ ਉਹਨਾਂ ਸਕੂਲਾਂ ਨੂੰ ਜਿਨ੍ਹਾਂ ਤੇ ਇੱਕੋ ਹੀ ਕਿਤਾਬ ਵਿਕਰੇਤਾ ਦਾ ਇੱਕ ਅਧਿਕਾਰ ਹੈ। ਉਹਨਾਂ ਨੂੰ ਬਕਾਇਦਾ ਮੀਟਿੰਗ ਦੇ ਵਿੱਚ ਖੜੇ ਕਰਕੇ ਕਿਹਾ ਗਿਆ ਕਿ ਮਾਪਿਆਂ ਨੂੰ ਪੱਚੀ ਪਰਸੈਂਟ ਤੱਕ ਛੋਟ ਦਿੱਤੀ ਜਾਵੇ ਕਿਤਾਬਾਂ ਦੀ ਖਰੀਦ ਵਿੱਚ, ਜੇ ਬਾਕੀ ਸਕੂਲ ਦੇ ਸਕਦੇ ਆ ਤੇ ਫਿਰ ਤੁਸੀਂ ਕਿਉਂ ਨਹੀਂ ਦੇ ਸਕਦੇ। ਮੀਟਿੰਗ ਦੇ ਵਿੱਚ ਮੌਜੂਦ ਕਿਤਾਬ ਵਿਕਰੇਤਾਵਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਜਾਂਚ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਬੰਦ ਕਰਵਾਤੀਆਂ ਸੀ, ਉਹ ਇਸ ਸੀਜ਼ਨ ਵਿੱਚ ਪ੍ਰਸ਼ਾਸਨ ਦੀ, ਸਰਕਾਰ ਦੀ ਪਰਵਾਹ ਨਾ ਕਰਦਿਆਂ ਸਕੂਲਾਂ ਵਾਲਿਆਂ, ਇਸ ਖਾਸ ਸਕੂਲ ਵਾਲਿਆਂ ਨੇ ਉਸੇ ਪਬਲਿਸ਼ਰ ਦੀਆਂ ਫਿਰ ਲਗਾ ਦਿੱਤੀਆਂ, ਜਿਸ ਕਰਕੇ ਸਮੱਸਿਆ ਉਸੇ ਤਰ੍ਹਾਂ ਹੀ ਪਹਿਲਾਂ ਦੀ ਵਾਂਗ ਖੜੀ ਹੈ।
ਅੱਜ ਡੀਸੀ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਸੱਦਿਆ ਸੀਗਾ, ਸਕੂਲਾਂ ਵਾਲਿਆਂ ਨੂੰ ਪਲੱਸ ਕਿਤਾਬਾਂ ਵਾਲਿਆਂ ਨੂੰ ਸਾਰਿਆਂ ਨੂੰ ਸੱਦਿਆ ਸੀਗਾ। ਅਸੀਂ ਉੱਥੇ ਆਪਦਾ ਦੁੱਖੜਾ ਰੋਇਆ ਇਹ ਵੀ ਸਾਨੂੰ ਜਿਹੜੀਆਂ ਹੈਗੀਆਂ ਕਿਤਾਬਾਂ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੀਗਾ ਪਹਿਲਾ ਬਿਆਨ ਸੀਗਾ ਵੀ ਕਿਤਾਬਾਂ ਹਮ ਬਾਜ਼ਾਰ ਦੇ ਹਰੇਕ ਸ਼ਹਿਰ ਦੇ ਸਾਰੇ ਦੁਕਾਨਾਂ ਤੋਂ ਮਿਲਣਗੀਆਂ, ਪਰ ਇੱਥੇ ਇੱਕ ਗੱਲਬਾਤ ਇੱਕੋ ਬੰਦੇ ਦਾ ਹੈਗਾ, ਉਸੇ ਦਾ ਚੱਲਿਆ ਰਿਹਾ। ਅਸੀਂ ਕੇਸ ਵੀ ਕਰਕੇ ਦੇਖ ਲਿਆ, ਇੱਥੇ ਇਨਕੁਆਰੀਆਂ ਵੀ ਹੋ ਗਈਆਂ, ਐਸ ਡੀ ਐਮ ਸਾਹਿਬ ਨੇ ਵੀ ਇਨਕੁਆਰੀ ਕਰਕੇ ਭੇਜਤੀ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅਸੀਂ ਤਾਂ ਇਹ ਚਾਹੁੰਦੇ, ਸਾਨੂੰ ਜਦੋਂ ਬਾਬਾ ਫਰੀਦ ਸਕੂਲ ਦੇ ਵਿੱਚ ਉਹੀ ਕਿਤਾਬਾਂ, ਸਾਰੀਆਂ ਉਹੀ ਕਿਤਾਬਾਂ, ਦੋ ਤਿੰਨ ਕਿਤਾਬਾਂ ਛੱਡ ਕੇ ਜਿਹੜੀਆਂ ਇਹ ਆਪਦੀਆਂ ਲਵਾ ਰਿਹਾ ਡੁਪਲੀਕੇਟ ਕਿਤਾਬਾਂ, ਉਸ ਤੋਂ ਛੱਡ ਕੇ ਸਾਰੀਆਂ ਕਿਤਾਬਾਂ ਉਹੀ, ਤੇ ਉਹ ਸਾਨੂੰ ਜਿਹੜੀਆਂ ਹੈਗੀਆਂ ਪੰਤਾਲੀ ਪਰਸੈਂਟ ਡਿਸਕਾਊਂਟ ਤੇ ਦੇ ਰਹੇ ਆ। ਔਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਪੱਚੀ ਪਰਸੈਂਟ ਤੁਸੀਂ ਜਿਹੜਾ ਸਟੂਡੈਂਟ ਨੂੰ ਦੇਣਾ, ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਆਪ ਖਾ ਰਹੇ ਆ।
ਡਿਪਟੀ ਕਮਿਸ਼ਨਰ ਦਾ ਕੀ ਭਰੋਸਾ ਸੀ?
ਹਾਂ, ਡਿਪਟੀ ਡੀਸੀ ਸਾਹਿਬ ਨੇ ਇਹ ਕਿਹਾ ਵੀ ਜਿਹੜੀ ਇਹ ਸ਼ਿਕਾਇਤ ਕਰ ਰਹੇ ਨੇ ਵੀ ਕਿਤਾਬ ਹੈ ਜਿਹੜੀ ਉਹ ਐਤਕੀ ਫਿਰ ਕਿਉਂ ਲਵਾਈ ਗਈ, ਐਤਕੀ ਜਦੋਂ ਸਾਡੇ ਕੋਲ ਐਸ ਡੀ ਐਮ ਸਾਹਿਬ ਦੀ ਰਿਪੋਰਟ ਆਈ ਹੈ ਵੀ ਉਹ ਕਿਤਾਬ ਗਲਤ ਹੈ, ਐਤਕੀ ਫਿਰ ਕਿਉਂ ਲਵਾਈ, ਤਾਂ ਉਹਦਾ ਜਵਾਬ ਦਿੱਤਾ ਜਾਵੇ ਵੀ ਕਿਉਂ ਲਵਾਈ ਹੈ, ਉਹ ਕੀ ਕਾਰਨ ਆ, ਉਹ ਕਿਉਂ ਲਵਾਈ ਗਈ। ਇਹਦਾ ਮਤਲਬ ਵੀ ਸਾਡੇ ਐਸ ਡੀ ਐਮ ਸਾਹਿਬ ਦੀ ਜਿਹੜੀ ਰਿਪੋਰਟ ਗਲਤ ਹੋ ਗਈ, ਉਹ ਉਹਦੇ ਤੇ ਇਹਨਾਂ ਨੇ ਇਹ ਕਿਹਾ, ਇਹਨਾਂ ਨੂੰ ਜਵਾਬ ਦੇਣ ਵਾਸਤੇ ਕਿਹਾ ਵੀ ਸਾਨੂੰ ਜਵਾਬ ਦਿਓ ਕਿ ਕਿਉਂ ਲਵਾਈ ਗਈ। ਤੀਜੀ ਗੱਲ ਵੀ ਉਹਨਾਂ ਨੇ ਕਿਹਾ ਵੀ ਇਸ ਨਾਲ ਦੀ ਗੱਲ ਠੀਕ ਹੈ, ਜਿਹੜੇ ਬੱਚਿਆਂ ਨੂੰ ਹੈਗਾ ਪੱਚੀ ਪਰਸੈਂਟ ਡਿਸਕਾਊਂਟ ਦਾ ਜਿਹੜਾ ਉਹ ਦਿੱਤਾ ਦਿੱਤਾ ਜਾਵੇ, ਸਾਰੇ ਸਕੂਲਾਂ ਦੀਆਂ ਕਿਤਾਬਾਂ ਦਿੱਤਾ ਜਾਵੇ। ਇਹਨਾਂ ਤੇ ਕਿਉਂ ਕੱਲਾ ਜੇ ਬਾਬਾ ਫਰੀਦ ਸਕੂਲ ਵਾਲੇ ਦੇ ਸਕਦੇ, ਦੂਜੇ ਸਕੂਲ ਕਿਉਂ ਨਹੀਂ ਦੇ ਸਕਦੇ? ਇਹਦਾ ਮਤਲਬ ਇਹ ਹੈ ਵੀ ਉੱਥੇ ਠੇਕਾ ਸਿਸਟਮ ਚੱਲ ਰਿਹਾ।
ਇਹ ਗੱਲਾਂ ਹੋਈਆਂ ਨੇ। ਤੇ ਬਾਕੀ ਉਸ ਤੋਂ ਡੀਓ ਸਾਹਿਬ ਨੇ ਅਹ, ਸਾਨੂੰ ਇਹ ਵਿਸ਼ਵਾਸ ਦਵਾਇਆ ਵੀ ਅਸੀਂ ਅਹ, ਇਸ ਦੇ ਖਿਲਾਫ ਕਾਰਵਾਈ ਕਰਾਂਗੇ ਔਰ ਇਹ ਯਕੀਨੀ ਬਣਾਵਾਂਗੇ ਵੀ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਡਿਸਕਾਊਂਟ ਮਿਲੇ, ਕਿਸੇ ਦੀ ਲੁੱਟ ਨਾ ਹੋਵੇ, ਪੇਰੈਂਟਸ ਦਾ ਵੀ ਤਸੱਲੀ ਕਰਾਵਾਂਗੇ।
ਅਸੀਂ ਕੰਪਨੀ ਨੂੰ ਜੋ ਆਰਡਰ ਭੇਜਦੇ ਨਾ ਜੀ, ਉਹਦੇ ਅਸੀਂ ਆਰਡਰ ਭੇਜਿਆ, ਸਾਡੇ ਕੋਲ ਕਾਰਡ ਵੀ, ਉਹ ਕਹਿੰਦੇ ਸਾਡੀ ਕਿਤਾਬ ਹੀ ਨਹੀਂ ਜੀ। ਜੇ ਮੇਰੇ ਕੋਲ ਪ੍ਰੂਫ ਹੈਗੇ ਆ, ਉਹ ਆਹ ਕੰਪਨੀ ਦਾ ਨਾਮ ਲਿਖਿਆ ਵੀ ਹੈ ਜੀ। ਉਹ ਕਹਿੰਦੇ ਆ ਵੀ ਇਹ ਸਾਡੀ ਕਿਤਾਬ ਹੀ ਨਹੀਂ ਜੀ, ਸਾਡਾ ਉਹਨੇ ਆਰਡਰ ਨਹੀਂ ਕਿਤਾਬ। ਉਹ ਖੁਦ ਕਾਰਡ ਸਾਨੂੰ ਮਿਲਿਆ ਉਹਨਾਂ ਦਾ ਜੀ। ਉਹ ਕਹਿੰਦੇ ਵੀ ਕਾਰਡ 'ਚ ਕਹਿੰਦਾ ਸਾਡੀ ਤਾਂ ਕਿਤਾਬ ਹੀ ਨਹੀਂ ਸਾਨੂੰ ਜੀ। ਸਾਨੂੰ ਤਾਂ ਉਹ ਸ਼ਰਮ ਹੀ ਕਹਿੰਦੇ ਸਾਡੇ ਤੇ ਕਿਤਾਬ ਨਹੀਂ ਗਈ। ਆ ਦੇਖੋ, ਸਾਡੇ ਕੋਲ ਸਾਰੀਆਂ ਹੈਡਲਾਈਟ ਕੀਤੀਆਂ, ਸਾਨੂੰ ਕਿਤਾਬ ਨਹੀਂ ਮਿਲਦੀਆਂ ਨਹੀਂ, ਅਸੀਂ ਹੈਡਲਾਈਟ ਕੀਤੀਆਂ ਵੀ ਆ। ਤੇ ਕੰਪਨੀ ਸਾਨੂੰ ਕਹਿੰਦਾ ਸਾਡੇ ਕਿਤਾਬਾਂ ਨਹੀਂ ਦਿੰਦੇ ਪਏ ਸਾਨੂੰ। ਸਾਡੇ ਤਾਂ ਅੱਧੇ ਸੈੱਟ ਹੈਗੇ ਆ, ਅੱਧੇ ਪੂਰੇ ਨਹੀਂ ਹੋਏ ਪਏ ਜੀ। ਆਹ ਕਿਤਾਬਾਂ ਹਾਈਲਾਈਟ ਕੀਤੀਆਂ ਜਿਹੜਾ ਸਾਨੂੰ ਕੰਪਨੀ ਮਨਾ ਕਰਦੀ ਕਿਤਾਬਾਂ ਤੋਂ ਵੀ। ਉਹ ਕਹਿੰਦੀਆਂ ਵੀ ਆਪਦੇ ਲੋਕਲ ਤੋਂ ਲਓ, ਦੁਕਾਨਦਾਰ ਤੋਂ ਲਓ, ਤੇ ਦੁਕਾਨਦਾਰ ਸਾਨੂੰ ਦੇ ਨਹੀਂ ਰਿਹਾ ਜੀ, ਪ੍ਰੋਵਾਈਡ ਨਹੀਂ ਕਰਾਉਂਦੇ ਪਏ ਵੀ ਸਾਡੇ ਸੈੱਟ ਅੱਧੇ ਖਰਾਬ ਹੋਏ ਆ। ਮੰਨ ਲਓ ਸਾਡੀਆਂ ਜੀ ਅੱਠ ਸੱਤ ਕਿਤਾਬਾਂ ਨਰਸਿੰਗ ਲਾ ਦੀਆਂ ਜੀ, ਤੇ ਚੋਂ ਦੋ ਨਹੀਂ ਮਿਲਦੀਆਂ ਪਈਆਂ ਜੀ। ਪੰਜ ਕਿਤਾਬਾਂ ਨਾਲ ਪਈਆਂ, ਦੋ ਨਹੀਂ ਪਈਆਂ। ਸਟੈਪ ਵਨ ਦੇ ਵਿੱਚ ਇੱਕ ਕਿਤਾਬ ਨਹੀਂ ਮਿਲਦੀ ਪਈ ਸਾਨੂੰ ਜੀ। ਉਹ ਸਾਡੇ ਨੋਇਡਾ ਦੀ ਕੰਪਨੀ ਆ, ਉਹਨਾਂ ਨੇ ਲਿਖ ਕੇ ਭੇਜਿਆ ਵੀ ਲੋਕਲ ਤੋਂ ਬੰਦੇ ਕਿਤਾਬ ਲਓ, ਤੇ ਸਾਡੇ ਕੋਲ ਹੈ ਨਹੀਂ। ਤੇ
ਤੁਸੀਂ ਕਿੱਥੇ ਉਹ ਕੀਤੇ ਸੀਗੇ ਆਰਡਰ ਪਲੇਸ?
ਆਰਡਰ ਮੇਰੇ ਕੋਲੇ ਸਭ ਪ੍ਰੂਫ ਹੈ ਜੀ। ਸਾਡੇ ਕੰਪਨੀ ਨੂੰ ਆਰਡਰ ਕੀਤੇ ਜਿਹੜੇ ਉਹ ਅਸੀਂ ਆਰਡਰ ਪਾਉਣੇ, ਉਹ ਕੰਪਨੀ ਕੋਲ ਸਾਡੀਆਂ ਕਿਤਾਬਾਂ ਨਹੀਂ ਹੈ ਜੀ।
ਹਾਂਜੀ, ਇਹ
ਹਾਲਾਂਕਿ ਸਾਨੂੰ ਕਾਰਡ ਮਿਲਿਆ ਉਹਨਾਂ ਦਾ, ਇਹਨਾਂ ਨੇ ਭੇਜੇਗਾ, ਸਕੂਲੋਂ ਨੇ ਭੇਜੇਗਾ ਸੀ ਕਾਰਡ ਵੀ ਆਹ ਕਾਰਡ ਤੇ ਗੱਲ ਕਰ ਲਓ। ਉਹ ਕੰਪਨੀ ਸਾਡਾ ਤਾਂ ਕਿਤਾਬਾਂ ਹੀ ਨਹੀਂ ਕਹਿੰਦੇ ਜੀ ਇਹ। ਉਹ ਸਾਡੇ ਸੈੱਟ ਨਹੀਂ ਪੂਰੇ ਹੁੰਦੇ ਪਏ। ਮੰਨ ਲਓ ਦਸ ਕਿਤਾਬਾਂ, ਦਸ ਸੌ ਸੱਤ, ਸਾਡੇ ਕੋਲ ਤਿੰਨ ਕਿਤਾਬਾਂ ਨਹੀਂ ਮਿਲਦੀਆਂ ਪਈਆਂ ਜੀ। ਤੇ ਅਸੀਂ ਕਿਸ ਕਿਸ ਬਾਬਤ ਵੇਚਾਂਗੇ ਨਾ? ਪੇਰੈਂਟਸ ਜੋ ਪੂਰਾ ਸੈੱਟ ਭਾਲਦਾ ਸਾਡੇ ਤੋਂ ਹੋ ਗਏ ਵੀ ਪੂਰਾ ਤਾਂ ਮਿਲੂ, ਤੇ ਪੂਰਾ ਹੁਣ ਸਾਡੇ ਕੋਲ ਹੋਣਾ ਨਹੀਂ ਹੈ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇਸ ਲਈ ਅਸੀਂ ਡੀ ਸਾਹਿਬ ਨੂੰ ਕਹਿੰਦੇ ਆ ਵੀ ਸਾਨੂੰ ਇਹ ਕਿਤਾਬਾਂ ਦਵਾਈਆਂ ਜਾਣ, ਵੀ ਸਾਨੂੰ ਕਹਿੰਦੇ ਅਸੀਂ ਕੱਲ੍ਹ ਵੀ ਸ਼ਾਇਦ ਮੀਟ ਕਰਾਂਗੇ, ਫਿਰ ਟਾਈਮ ਲਾ ਲਾਂਗੇ ਵੀ ਅਸੀਂ ਕਹਾਂਗੇ ਸਾਨੂੰ ਆਹ ਕਿਤਾਬਾਂ ਨਹੀਂ ਮਿਲਦੀਆਂ, ਇਹ ਸਾਨੂੰ ਇੱਧਰ ਤੋਂ ਕੰਪਨੀ ਦਵਾਈਆਂ ਕਿੱਥੋਂ ਮਰਜ਼ੀ ਦਵਾਈਆਂ, ਨਹੀਂ ਸਾਡੇ ਸੈੱਟ ਪੂਰੇ।
ਸੀਜ਼ਨ ਕਿਉਂਕਿ
ਇਹ ਯਾਨੀ ਪਰਨਾਲਾ ਉੱਥੇ ਦਾ ਉੱਥੇ ਹੀ ਹੈ।
ਹਾਂ, ਇਹ ਸਰ ਜਿਵੇਂ ਆ ਪਹਿਲਾਂ ਦਾ ਚਾਰ ਪੰਜ ਸਾਲ ਤੋਂ, ਸੱਤ ਅੱਠ ਸਾਲ ਤੋਂ ਉੱਥੇ ਦਾ ਉੱਥੇ ਹੀ ਕੰਮ ਹੈ ਜੀ, ਕੋਈ ਇਹਦੇ 'ਚ ਫਰਕ ਨਹੀਂ ਪਿਆ ਜੀ।
ਹਾਂ
ਕੋਈ ਸਰਕਾਰ ਆ ਜੇ ਇਹ ਨਹੀਂ ਕਦੀ ਗੱਲ ਸੁਣਦੀ।
ਇਹਨਾਂ ਕਿਉਂਕਿ ਸੀਜ਼ਨ ਤਾਂ ਆ ਗਿਆ ਜੀ, ਪਹਿਲੀ ਤਰੀਕ ਤੋਂ ਕਿਤਾਬਾਂ ਵਿਕ ਜਾਣੀਆਂ, ਫਿਰ ਇਹਨੇ ਇਹਨੇ ਕਿਤਾਬਾਂ ਵੇਚ ਲੈਣੀਆਂ, ਸਾਡਾ ਮਾਲ ਅੰਦਰ ਲੱਗ ਜਾਣਾ, ਅਸੀਂ ਭੁੱਖੇ ਦੇ ਭੁੱਖੇ ਫਿਰ ਰਹਿ ਜਾਂਗੇ। ਇਹ ਕਰੋੜਾਂ ਰੁਪਏ ਕਮਾ ਲਿਆ। ਇਹ ਇਹ ਤਾਂ ਬੜੇ ਵੱਡੇ ਵੱਡੇ ਐਕਸ਼ਨ ਦੂਜਾ ਲੋਕਾਂ ਦੇ ਉੱਤੇ ਦੂਸ਼ਣ ਲਾ ਰਿਹਾ ਵੀ ਮੈਂ ਫਲਾਣੇ ਨੂੰ ਪੰਜ ਸੱਤ ਲੱਖ ਰੁਪਇਆ ਦੇ ਦੂੰਗਾ, ਮੇਰਾ ਕੋਈ ਫਰਕ ਨਹੀਂ ਪੈਂਦਾ, ਮੈਂ ਕਰੋੜਾਂ ਰੁਪਏ ਕਮਾ ਰਿਹਾ ਤੇ ਮੈਨੂੰ ਪੰਜ ਚਾਰ ਲੱਖ ਰੁਪਇਆ ਕੋਈ ਨਹੀਂ ਫਰਕ ਪੈਂਦਾ, ਮੈਂ ਜਿਹਨੂੰ ਮਰਜ਼ੀ ਦੇ ਸੱਟ ਕੇ ਮੂੰਹ ਬੰਦ ਕਰਵਾ ਸਕਦਾ, ਮੈਂ ਕਿਸੇ ਦਾ ਵੀ ਮੂੰਹ ਬੰਦ ਕਰਵਾ ਸਕਦਾ, ਮੇਰੇ ਵਾਸਤੇ ਕੋਈ ਐਮ ਐਲ ਏ ਨਹੀਂ, ਮੇਰੇ ਵਾਸਤੇ ਕੋਈ ਐਮ ਪੀ ਨਹੀਂ, ਮੇਰੇ ਵਾਸਤੇ ਕੋਈ, ਮੈਂ ਸਭ ਮੇਰੇ ਕੋਲੇ ਜਾਦੂ ਦੀ ਛੜੀ ਹੈਗੀ ਹੈ, ਮੈਂ ਕਰੋੜਾਂ ਰੁਪਏ ਕਮਾ ਲਿਆ, ਮੈਂ ਜਦ ਜਦ ਵੀ ਦੇ ਦੂੰਗਾ ਤੇ ਮੇਰਾ ਕੋਈ ਕੁਛ ਨਹੀਂ ਵਿਗਾੜ।